ਅਮਰੀਕਾ ਦੇ ਕੈਲੀਫੋਰਨੀਆ ਦੇ ਫਰਨਡੇਲ ਵਿੱਚ ਵੀਰਵਾਰ ਨੂੰ ਭੂਚਾਲ ਦੇ ਝਟਕੇ ਮਹਿਸੂਸ ਕੀਤੇ ਗਏ। ਸੰਯੁਕਤ ਰਾਜ ਭੂ ਵਿਗਿਆਨ ਸਰਵੇਖਣ ਨੇ ਕਿਹਾ ਕਿ ਰਿਕਟਰ ਪੈਮਾਨੇ ਤੇ ਇਸ ਦੀ ਤੀਬਰਤਾ 7 ਦਸ਼ਮਲਵ ਸੀ। USGS ਨੇ ਕਿਹਾ ਕਿ ਭੂਚਾਲ ਦਾ ਕੇਂਦਰ 10 ਕਿਲੋਮੀਟਰ ਦੀ ਡੂੰਘਾਈ ਤੇ ਸੀ। ਅਮਰੀਕਾ ਦੇ ਰਾਸ਼ਟਰੀ ਸੁਨਾਮੀ ਕੇਂਦਰ ਨੇ ਵੀ ਸੁਨਾਮੀ ਦੀ ਚੇਤਾਵਨੀ ਜਾਰੀ ਕੀਤੀ ਹੈ। ਇਸ ਭੂਚਾਲ ਨੇ ਉੱਤਰੀ ਕੈਲੀਫੋਰਨੀਆ ਦੇ ਵੱਡੇ ਖੇਤਰ ਨੂੰ ਹਿਲਾ ਕੇ ਰੱਖ ਦਿੱਤਾ ਹੈ। ਅਮਰੀਕਾ ਦੇ ਪੱਛਮੀ ਤੱਟ ਤੇ 5.3 ਮਿਲੀਅਨ ਲੋਕਾਂ ਲਈ ਸੁਨਾਮੀ ਦੀ ਚੇਤਾਵਨੀ ਜਾਰੀ ਕੀਤੀ ਗਈ ਹੈ। ਯੂਐਸ ਭੂ ਵਿਗਿਆਨ ਸਰਵੇਖਣ ਨੇ ਕਿਹਾ ਕਿ ਭੂਚਾਲ ਸਵੇਰੇ 10:11 ਤੇ ਓਰੇਗਨ ਸਰਹੱਦ ਤੋਂ ਲਗਭਗ 130 ਮੀਲ ਦੀ ਦੂਰੀ ਤੇ ਕਾਉਂਟੀ ਦੇ ਛੋਟੇ ਜਿਹੇ ਸ਼ਹਿਰ ਫਰਨਡੇਲ ਦੇ ਪੱਛਮ ਵਿੱਚ ਆਇਆ। ਇਹ ਲਗਭਗ 270 ਮੀਲ ਦੂਰ ਸਾਨ ਫਰਾਂਸਿਸਕੋ ਦੇ ਦੱਖਣ ਵੱਲ ਮਹਿਸੂਸ ਕੀਤਾ ਗਿਆ, ਜਿੱਥੇ ਨਿਵਾਸੀਆਂ ਨੇ ਕਈ ਸਕਿੰਟਾਂ ਲਈ ਇੱਕ ਰੋਲਿੰਗ ਮੋਸ਼ਨ ਮਹਿਸੂਸ ਕੀਤਾ ਤੇ ਕਈ ਛੋਟੇ-ਮੋਟੇ ਝਟਕੇ ਲੱਗੇ। ਇੱਕ ਵੱਡੇ ਨੁਕਸਾਨ ਜਾਂ ਸੱਟ ਦੀ ਤੁਰੰਤ ਰਿਪੋਰਟ ਨਹੀਂ ਹੈ। ਸੁਨਾਮੀ ਦੀ ਚੇਤਾਵਨੀ ਲਗਭਗ 1 ਘੰਟੇ ਤੱਕ ਲਾਗੂ ਕੀਤੀ ਗਈ। ਇਸ ਭੂਚਾਲ ਤੋਂ ਥੋੜ੍ਹੀ ਦੇਰ ਬਾਅਦ ਹੀ ਬਿਆਨ ਜਾਰੀ ਕੀਤਾ ਗਿਆ ਸੀ। ਭੂਚਾਲ ਇੰਨਾ ਜ਼ਿਆਦਾ ਜ਼ਬਰਦਸਤ ਸੀ ਕਿ ਇਮਾਰਤਾਂ ਹਿੱਲ ਗਈਆਂ। ਖੇਤਰ ਦੇ ਰੇਡਵੁੱਡ ਜੰਗਲ, ਸੁੰਦਰ ਪਹਾੜਾਂ ਤੇ ਤਿੰਨ ਕਾਉਂਟੀ ਦੀ ਮਸ਼ਹੂਰ ਦੇ ਲਈ ਇਹ ਜਗ੍ਹਾ ਜਾਣੀ ਜਾਂਦੀ ਹੈ, ਜਿਸ ਕਾਰਨ ਹਜ਼ਾਰਾਂ ਲੋਕ ਬਿਜਲੀ ਤੇ ਪਾਣੀ ਤੋਂ ਬਿਨਾਂ ਰਹਿ ਰਹੇ ਨੇ। Report GKR TV. America ਦੇ ਕੈਲੀਫੋਰਨੀਆ ਦੇ ਫਰਨਡੇਲ ਵਿੱਚ ਵੀਰਵਾਰ ਨੂੰ ਭੂਚਾਲ ਦੇ ਝਟਕੇ ਮਹਿਸੂਸ ਕੀਤੇ ਗਏ। ਸੰਯੁਕਤ ਰਾਜ ਭੂ ਵਿਗਿਆਨ ਸਰਵੇਖਣ ਨੇ ਕਿਹਾ ਕਿ ਰਿਕਟਰ ਪੈਮਾਨੇ ਤੇ ਇਸ ਦੀ ਤੀਬਰਤਾ 7 ਦਸ਼ਮਲਵ ਸੀ। USGS ਨੇ ਕਿਹਾ ਕਿ ਭੂਚਾਲ ਦਾ ਕੇਂਦਰ 10 ਕਿਲੋਮੀਟਰ ਦੀ ਡੂੰਘਾਈ ਤੇ ਸੀ। ਅਮਰੀਕਾ ਦੇ ਰਾਸ਼ਟਰੀ ਸੁਨਾਮੀ ਕੇਂਦਰ ਨੇ ਵੀ ਸੁਨਾਮੀ ਦੀ ਚੇਤਾਵਨੀ ਜਾਰੀ ਕੀਤੀ ਹੈ। ਇਸ ਭੂਚਾਲ ਨੇ ਉੱਤਰੀ ਕੈਲੀਫੋਰਨੀਆ ਦੇ ਵੱਡੇ ਖੇਤਰ ਨੂੰ ਹਿਲਾ ਕੇ ਰੱਖ ਦਿੱਤਾ ਹੈ। ਅਮਰੀਕਾ ਦੇ ਪੱਛਮੀ ਤੱਟ ਤੇ 5.3 ਮਿਲੀਅਨ ਲੋਕਾਂ ਲਈ ਸੁਨਾਮੀ ਦੀ ਚੇਤਾਵਨੀ ਜਾਰੀ ਕੀਤੀ ਗਈ ਹੈ। ਯੂਐਸ ਭੂ ਵਿਗਿਆਨ ਸਰਵੇਖਣ ਨੇ ਕਿਹਾ ਕਿ ਭੂਚਾਲ ਸਵੇਰੇ 10:11 ਤੇ ਓਰੇਗਨ ਸਰਹੱਦ ਤੋਂ ਲਗਭਗ 130 ਮੀਲ ਦੀ ਦੂਰੀ ਤੇ ਕਾਉਂਟੀ ਦੇ ਛੋਟੇ ਜਿਹੇ ਸ਼ਹਿਰ ਫਰਨਡੇਲ ਦੇ ਪੱਛਮ ਵਿੱਚ ਆਇਆ। ਇਹ ਲਗਭਗ 270 ਮੀਲ ਦੂਰ ਸਾਨ ਫਰਾਂਸਿਸਕੋ ਦੇ ਦੱਖਣ ਵੱਲ ਮਹਿਸੂਸ ਕੀਤਾ ਗਿਆ, ਜਿੱਥੇ ਨਿਵਾਸੀਆਂ ਨੇ ਕਈ ਸਕਿੰਟਾਂ ਲਈ ਇੱਕ ਰੋਲਿੰਗ ਮੋਸ਼ਨ ਮਹਿਸੂਸ ਕੀਤਾ ਤੇ ਕਈ ਛੋਟੇ-ਮੋਟੇ ਝਟਕੇ ਲੱਗੇ। ਇੱਕ ਵੱਡੇ ਨੁਕਸਾਨ ਜਾਂ ਸੱਟ ਦੀ ਤੁਰੰਤ ਰਿਪੋਰਟ ਨਹੀਂ ਹੈ। ਸੁਨਾਮੀ ਦੀ ਚੇਤਾਵਨੀ ਲਗਭਗ 1 ਘੰਟੇ ਤੱਕ ਲਾਗੂ ਕੀਤੀ ਗਈ। ਇਸ ਭੂਚਾਲ ਤੋਂ ਥੋੜ੍ਹੀ ਦੇਰ ਬਾਅਦ ਹੀ ਬਿਆਨ ਜਾਰੀ ਕੀਤਾ ਗਿਆ ਸੀ। ਭੂਚਾਲ ਇੰਨਾ ਜ਼ਿਆਦਾ ਜ਼ਬਰਦਸਤ ਸੀ ਕਿ ਇਮਾਰਤਾਂ ਹਿੱਲ ਗਈਆਂ। ਖੇਤਰ ਦੇ ਰੇਡਵੁੱਡ ਜੰਗਲ, ਸੁੰਦਰ ਪਹਾੜਾਂ ਤੇ ਤਿੰਨ ਕਾਉਂਟੀ ਦੀ ਮਸ਼ਹੂਰ ਦੇ ਲਈ ਇਹ ਜਗ੍ਹਾ ਜਾਣੀ ਜਾਂਦੀ ਹੈ, ਜਿਸ ਕਾਰਨ ਹਜ਼ਾਰਾਂ ਲੋਕ ਬਿਜਲੀ ਤੇ ਪਾਣੀ ਤੋਂ ਬਿਨਾਂ ਰਹਿ ਰਹੇ ਨੇ। Report GKR TV. America ਦੇ ਕੈਲੀਫੋਰਨੀਆ ਦੇ ਫਰਨਡੇਲ ਵਿੱਚ ਵੀਰਵਾਰ ਨੂੰ ਭੂਚਾਲ ਦੇ ਝਟਕੇ ਮਹਿਸੂਸ ਕੀਤੇ ਗਏ। ਸੰਯੁਕਤ ਰਾਜ ਭੂ ਵਿਗਿਆਨ ਸਰਵੇਖਣ ਨੇ ਕਿਹਾ ਕਿ ਰਿਕਟਰ ਪੈਮਾਨੇ ਤੇ ਇਸ ਦੀ ਤੀਬਰਤਾ 7 ਦਸ਼ਮਲਵ ਸੀ।
USGS ਨੇ ਕਿਹਾ ਕਿ ਭੂਚਾਲ ਦਾ ਕੇਂਦਰ 10 ਕਿਲੋਮੀਟਰ ਦੀ ਡੂੰਘਾਈ ਤੇ ਸੀ। ਅਮਰੀਕਾ ਦੇ ਰਾਸ਼ਟਰੀ ਸੁਨਾਮੀ ਕੇਂਦਰ ਨੇ ਵੀ ਸੁਨਾਮੀ ਦੀ ਚੇਤਾਵਨੀ ਜਾਰੀ ਕੀਤੀ ਹੈ। ਇਸ ਭੂਚਾਲ ਨੇ ਉੱਤਰੀ ਕੈਲੀਫੋਰਨੀਆ ਦੇ ਵੱਡੇ ਖੇਤਰ ਨੂੰ ਹਿਲਾ ਕੇ ਰੱਖ ਦਿੱਤਾ ਹੈ। ਅਮਰੀਕਾ ਦੇ ਪੱਛਮੀ ਤੱਟ ਤੇ 5.3 ਮਿਲੀਅਨ ਲੋਕਾਂ ਲਈ ਸੁਨਾਮੀ ਦੀ ਚੇਤਾਵਨੀ ਜਾਰੀ ਕੀਤੀ ਗਈ ਹੈ। ਯੂਐਸ ਭੂ ਵਿਗਿਆਨ ਸਰਵੇਖਣ ਨੇ ਕਿਹਾ ਕਿ ਭੂਚਾਲ ਸਵੇਰੇ 10:11 ਤੇ ਓਰੇਗਨ ਸਰਹੱਦ ਤੋਂ ਲਗਭਗ 130 ਮੀਲ ਦੀ ਦੂਰੀ ਤੇ ਕਾਉਂਟੀ ਦੇ ਛੋਟੇ ਜਿਹੇ ਸ਼ਹਿਰ ਫਰਨਡੇਲ ਦੇ ਪੱਛਮ ਵਿੱਚ ਆਇਆ। ਇਹ ਲਗਭਗ 270 ਮੀਲ ਦੂਰ ਸਾਨ ਫਰਾਂਸਿਸਕੋ ਦੇ ਦੱਖਣ ਵੱਲ ਮਹਿਸੂਸ ਕੀਤਾ ਗਿਆ, ਜਿੱਥੇ ਨਿਵਾਸੀਆਂ ਨੇ ਕਈ ਸਕਿੰਟਾਂ ਲਈ ਇੱਕ ਰੋਲਿੰਗ ਮੋਸ਼ਨ ਮਹਿਸੂਸ ਕੀਤਾ ਤੇ ਕਈ ਛੋਟੇ-ਮੋਟੇ ਝਟਕੇ ਲੱਗੇ। ਇੱਕ ਵੱਡੇ ਨੁਕਸਾਨ ਜਾਂ ਸੱਟ ਦੀ ਤੁਰੰਤ ਰਿਪੋਰਟ ਨਹੀਂ ਹੈ। ਸੁਨਾਮੀ ਦੀ ਚੇਤਾਵਨੀ ਲਗਭਗ 1 ਘੰਟੇ ਤੱਕ ਲਾਗੂ ਕੀਤੀ ਗਈ। ਇਸ ਭੂਚਾਲ ਤੋਂ ਥੋੜ੍ਹੀ ਦੇਰ ਬਾਅਦ ਹੀ ਬਿਆਨ ਜਾਰੀ ਕੀਤਾ ਗਿਆ ਸੀ। ਭੂਚਾਲ ਇੰਨਾ ਜ਼ਿਆਦਾ ਜ਼ਬਰਦਸਤ ਸੀ ਕਿ ਇਮਾਰਤਾਂ ਹਿੱਲ ਗਈਆਂ। ਖੇਤਰ ਦੇ ਰੇਡਵੁੱਡ ਜੰਗਲ, ਸੁੰਦਰ ਪਹਾੜਾਂ ਤੇ ਤਿੰਨ ਕਾਉਂਟੀ ਦੀ ਮਸ਼ਹੂਰ ਦੇ ਲਈ ਇਹ ਜਗ੍ਹਾ ਜਾਣੀ ਜਾਂਦੀ ਹੈ, ਜਿਸ ਕਾਰਨ ਹਜ਼ਾਰਾਂ ਲੋਕ ਬਿਜਲੀ ਤੇ ਪਾਣੀ ਤੋਂ ਬਿਨਾਂ ਰਹਿ ਰਹੇ ਨੇ। Report GKR TV.